ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਨੇ। ਉਸ ਹਜ਼ੂਰ ਦੀ ਜ਼ਿੰਦਗੀ ਦਾ ਇੱਕ ਇੱਕ ਸਟੈਪ ਸਾਡੀ ਰਹਿਨੁਮਾਈ ਕਰਦਾ ਹੈ। ਦਾਸ ਨੇ ਇੱਕ ਵਾਰ ਕਿਹਾ ਕਿ ਔਰੰਗਾਬਾਦ ਦੇ ਨੇੜੇ ਖੁਲਦਾਬਾਦ ਹੈ, ਕਬਰ ਔਰੰਗਾਬਾਦ ਨਹੀਂ ਹੈਗੀ, ਕਬਰ ਨੇੜੇ ਖੁਲਦਾਬਾਦ, ਉਹ ਉੱਥੇ ਔਰੰਗਜ਼ੇਬ ਦੀ ਕਬਰ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਮੈਨੂੰ ਵਾਰ-ਵਾਰ ਫਿਰ ਚੇਤੇ ਆਉਂਦਾ ਹੈ। ਕਹਿੰਦੇ ਨੇ, ਔਰੰਗਜ਼ੇਬ ਤੂੰ ਆਪਣੀ ਹਉਮੈ ਨਾਲ ਆਪਣੀ ਫੌਜਾਂ ਦੀ ਗਿਣਤੀ ਕਰਨਾ, ਇੰਨੇ ਘੋੜੇ, ਇੰਨੇ ਹਾਥੀ, ਇੰਨੇ ਮੁਰੱਬੇ ਜ਼ਮੀਨ ਤੇ ਮੇਰਾ ਰਾਜ, ਇੰਨੇ ਮੇਰੇ ਸੂਬੇ, ਇੰਨੇ ਮੇਰੇ ਨਵਾਬ, ਇੰਨੇ ਮੇਰੇ ਜਾਗੀਰਦਾਰ। ਤੂੰ ਆਪਣੇ ਖਜ਼ਾਨੇ ਦੀ ਗਿਣਤੀ ਕਰਨਾ ਹੈ, ਤੂੰ ਆਪਣੀ ਫੌਜ ਦੀ ਗਿਣਤੀ ਕਰਨਾ ਹੈ, ਪਰ ਮੈਂ ਤੈਨੂੰ ਸੱਚ ਦੱਸਾਂ, ਮੈਂ ਜ਼ਮੀਨ ਤੇ ਬੈਠਾ ਕੁਝ ਵੀ ਦੁਨਿਆਵੀ ਤੌਰ ਤੇ ਮੇਰੇ ਕੋਲ ਨਹੀਂ, ਮੈਂ ਕਿਸੇ ਗਵਾਚੇ ਦੀ ਗਿਣਤੀ ਨਹੀਂ ਕਰਦਾ, ਮੈਂ ਰੱਬ ਦੇ ਸ਼ੁਕਰਾਨੇ ਵੀ ਜੁੜਿਆ ਹੋਇਆ। ਦਿੱਤਾ ਤਾਂ ਵੀ ਉਹਦਾ, ਚਲਾ ਗਿਆ ਤਾਂ ਵੀ ਉਹਦਾ। ਹਜ਼ੂਰ ਦਾ ਸ਼ੇਰ ਹੈ ਜੀ ਜ਼ਫਰਨਾਮੇ ਦਾ ਕਿ ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੇਰੀ ਜਦੋਂ ਨਜ਼ਰ ਉੱਠਦੀ ਹੈ ਆਪਣੇ ਖਜ਼ਾਨੇ ਤੇ, ਆਪਣੀ ਦੌਲਤ ਤੇ, ਆਪਣੀ ਫੌਜ ਵੱਲ ਜਾਂਦੀ ਹੈ। ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ ਕਿ ਮਾਰਾ ਨਿਗਾਹ ਅਸਤ ਯਜ਼ਦਾਂ, ਯਜ਼ਦਾਂ ਫਾਰਸੀ ਚ ਕਹਿੰਦੇ ਰੱਬ ਨੂੰ। ਤੁਰਾ ਗਰ ਨਜ਼ਰ ਹਸਤ ਲਸ਼ਕਰ ਵਾ ਜ਼ਰ ਕਿ ਮਾਰਾ ਨਿਗਾਹ ਅਸਤ ਯਜ਼ਦਾ ਸ਼ੁਕਰ, ਪਰ ਜਦੋਂ ਮੈਂ ਆਪਣੀ ਨਜ਼ਰ ਕਰਨਾ ਤੇ ਮੇਰੀ ਨਜ਼ਰ ਰੱਬ ਦੇ ਸ਼ੁਕਰਾਨੇ ਵਜੋਂ ਦਿੰਦੀ, ਮੈਂ ਉਹਦੀ ਦਾਤ ਹੈ। ਮੈਂ ਫਿਰ ਬੇਨਤੀ ਕਰਾਂਗਾ ਕਿ ਅਸੀਂ ਰਹਿਮ ਮੰਗੀਏ, ਕਿਉਂਕਿ ਰਹਿਮ ਨਾਲ ਬਹੁਤ ਕੁਝ ਮਿਲ ਜਾਂਦਾ ਹੈ। ਤਰਸ ਨਾਲ ਪਾਪ ਕੱਟੇ ਜਾਂਦੇ ਨੇ, ਬਖਸ਼ਿਸ਼ ਨਾਲ ਔਗਣ ਕੱਟੇ ਜਾਂਦੇ ਨੇ। ਇਸੇ ਕਰਕੇ ਕਈ ਵਾਰੀ ਦਾਸ ਕਹਿੰਦਾ ਹੈ ਕਿ ਭਗਤ ਸਾਹਿਬ ਜੀ ਦੇ ਬੋਲ ਜਦੋਂ ਅਸੀਂ ਪੜ੍ਹਦੇ ਹਾਂ ਸਦਨਾ ਜੀ ਦੇ, ਪਹਿਲਾਂ ਇੰਜ ਲੱਗਦਾ ਜਿਵੇਂ ਬੱਚਾ ਬਾਪ ਨਾਲ ਲੜਦਾ, ਇਸ ਤਰ੍ਹਾਂ ਲੜਦੇ ਨੇ, ਅਖੀਰ ਤੇ ਨਾ ਸਮਰਪਣ ਕਰ ਦਿੰਦੇ ਨੇ। ਆਈ ਹੈ ਨਾ, ਨਿਰਪ ਕੰਨਿਆ ਕੈ ਕਾਰਨੇ ਇੱਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਵਾਕੀ ਭੈ ਸਵਾਰੀ। ਕਹਿੰਦੇ ਨੇ ਪ੍ਰਮਾਤਮਾ ਮੈਨੂੰ ਪਤਾ ਹੈ ਕਿ ਇੱਕ ਬੰਦਾ ਜਿਹੜਾ ਕਾਮੀ ਸੀ, ਸਵਾਰਥੀ ਸੀ, ਰਾਜੇ ਦੀ ਬੇਟੀ ਨੂੰ ਵਿਆਹਣ ਦੇ ਲਈ ਉਹਨੇ ਵਿਸ਼ਨੂੰ ਦਾ ਭੇਖ ਧਾਰਨ ਕਰ ਲਿਆ, ਪਰ ਜਿੱਦਣ ਰਾਜੇ ਤੇ ਮੁਸੀਬਤ ਪਈ ਉਹਦੇ ਮਨ ਚ ਆਇਆ ਮੇਰਾ ਦਮਾਦ ਤਾਂ ਭਗਵਾਨ ਦਾ ਸਰੂਪ ਹੈ। ਉਸ ਦਿਨ ਉਹਨੇ ਕਿਹਾ ਵੀ ਆ ਮੇਰੀ ਮਦਦ ਕਰ, ਤੇ ਜਿਸ ਕਾਮੀ ਬੰਦੇ ਨੇ ਵਿਸ਼ਨੂੰ ਕਾ ਰੂਪ ਧਾਰਨ ਕੀਤਾ, ਪਰਮਾਤਮਾ ਤੂੰ ਉਸ ਕਾਮੀ ਬੰਦੇ ਦੀ ਪੱਤ ਰੱਖ ਦਿੱਤੀ, ਮੇਰੀ ਪੱਤ ਕਿਉਂ ਨਹੀਂ ਤੂੰ ਰੱਖਦਾ? ਇਹ ਥੋੜੇ ਸ਼ਬਦ ਧਿਆਨ ਨਾਲ ਸੁਣਿਓ, ਕਿਉਂਕਿ ਭਗਤ ਜਦੋਂ ਅੱਗੇ ਆ ਜਾਣਾ ਭੈ ਕਿਉਂ ਨਾ ਜਾਏ, ਫਿਰ ਕਾਹਦਾ ਸੇਵਕ ਹੋਇਆ?
ਨ੍ਰਿਪ ਕੰਨਿਆ ਕੈ ਕਾਰਨ ਇਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਵਾਕੀ ਪੈ ਸਵਾਰੀ। ਤਵ ਗੁਣ ਕਹਾ ਜਗਤ ਗੁਰਾ, ਤੇਰੇ ਕਾਹਦੇ ਪਰਉਪਕਾਰ? ਇੱਕ ਸਵਾਲ, ਇਹ ਪ੍ਰਸ਼ਨ ਹੈ। ਉਹ ਜਗਤ ਦੇ ਮਾਲਕ ਪਰਮਾਤਮਾ, ਤੇਰਾ ਕਾਹਦਾ ਪਰਉਪਕਾਰ? ਜੋ ਕਰਮ ਨਾ ਨਾਸੈ, ਜੇ ਮੇਰੇ ਕੀਤੇ ਹੋਏ ਪਾਪ, ਮੇਰੇ ਕੀਤੇ ਹੋਏ ਗੁਨਾਹ, ਮੇਰੇ ਕੀਤੇ ਹੋਏ ਬੱਜਰ ਗਲਤੀਆਂ ਉਹ ਮਾਫ ਨਹੀਂ ਹੋਣੀਆਂ, ਫਿਰ ਤੂੰ ਕਾਹਦਾ ਰੱਬ ਬਣਿਆ ਬੈਠਾ? ਇਹਦਾ ਮਤਲਬ ਸਿੱਧਾ ਜਿਹਾ ਵੀ ਜੇ ਬੰਦਾ ਲੜਦਾ ਨਹੀਂ। ਤਵ ਗੁਣ ਕਹਾ ਜਗਤ ਗੁਰਾ, ਜੋ ਕਰਮ ਨਾ ਨਾਸੈ, ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗ੍ਰਸ ਹੈ। ਜੰਬੁਕ ਦਾ ਅਰਥ ਹੁੰਦਾ ਗਿੱਦੜ। ਹੁਣ ਇੱਕ ਤਾਨਾ ਮਾਰਨੀ ਹੈ ਨਾ, ਹੁਣ ਵਾਹਿਗੁਰੂ ਜੀ ਇਹਨੂੰ ਇਹ ਨਾ ਸਮਝੋ ਰੱਬ ਦੀ ਬਰਾਬਰੀ ਕਰ ਰਹੇ ਨੇ। ਮੈਂ ਅਖੀਰ ਤੇ ਬੇਨਤੀ ਕਰਾਂਗਾ, ਉਹ ਸਭ ਕੁਝ ਕਰਕੇ ਵੀ ਕਿੰਨਾ ਕੁ ਸਮਰਪਣ ਕਰਦੇ ਨੇ, ਫਿਰ ਵੀ ਖੈਰ ਮੰਗਦੇ ਨੇ। ਕਹਿੰਦੇ ਮੈਨੂੰ ਇੱਕ ਗੱਲ ਦੱਸ, ਜੇ ਸ਼ੇਰ ਦੇ ਕੋਲ ਖਲੋ ਕੇ, ਸ਼ੇਰ ਦੀ ਗਾਰ ਦੇ ਕੋਲ ਖਲੋ ਕੇ ਸਾਹਮਣੇ ਉਹ ਗਿੱਦੜ ਆ ਕੇ ਡਰਾ ਜਾਵੇ ਤੇ ਫਿਰ ਸ਼ੇਰ ਦਾ ਫਾਇਦਾ ਕੀ? ਇਹਦਾ ਮਤਲਬ ਪਰਮਾਤਮਾ ਤੂੰ ਸ਼ੇਰ ਹੈ। ਸਮਝਣ ਲਈ, ਮੇਰੇ ਕੀਤੇ ਹੋਏ ਪਾਪ ਗਿੱਦੜ ਨੇ, ਜੇ ਮੇਰੇ ਕਰਮ ਗਿੱਦੜਾਂ ਨੇ ਮੈਨੂੰ ਡਰਾਈ ਜਾਣਾ, ਫਿਰ ਤੇਰੇ ਸ਼ੇਰ ਹੋਣ ਦਾ ਕੀ ਫਾਇਦਾ? ਸ਼ੇਰ ਤਾਂ ਹੋਵੇ ਜਿਹਦੇ ਨੇੜੇ ਗਿੱਦੜ ਫੜਕ ਨਾ ਸਕੇ। ਮੇਰੇ ਕੀਤੇ ਪਾਪ, ਮੇਰੇ ਕਰਮ। ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗ੍ਰਾਸ ਹੈ। ਅਗਲਾ ਬਚਨ ਹੈ, ਏਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੈ। ਇਹ ਇੱਕ ਪਾਣੀ ਦੀ ਬੂੰਦ ਨੂੰ ਸਹਿਕ ਰਿਹਾ, ਪਪੀਏ ਦੀ ਤਰ੍ਹਾਂ ਰੋ ਰਿਹਾ, ਮੈਨੂੰ ਪਾਣੀ ਦੀ ਬੂੰਦ ਦੇ, ਪਾਣੀ ਦੀ ਬੂੰਦ ਦੇ। ਤੇ ਮਰਨ ਤੋਂ ਬਾਅਦ ਸਮੁੰਦਰ ਤੂੰ ਪੈਦਾ ਕਰ ਦੇ, ਮੈਂ ਕੀ ਸਮੁੰਦਰ ਨੂੰ ਫੂਕਣਾ, ਮੈਨੂੰ ਤਾਂ ਜਿਉਂਦੇ ਨੂੰ ਚਾਹੀਦੀ ਸੀ ਬੂੰਦ। ਇੱਕ ਬੂੰਦ ਜਲ ਕਾਰਨੇ ਚਾਤ੍ਰਿਕ ਦੁਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਫੁਨ ਕਾਮ ਨ ਆਵੈ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਰਮਾਵੂੰ, ਬੂੜ ਮੁਵੇ ਨੌਕਾ ਮਿਲੇ ਕਉ ਕਾਹੇ ਚੜਾਊਂ। ਆ ਤਿੰਨ ਚਾਰ ਗੱਲਾਂ ਫਿਰ ਧਿਆਨ ਨਾਲ ਸੁਣਿਓ। ਕਹਿੰਦੇ ਨੇ ਸ਼ੇਰ ਕੋਲ ਖਲੋਤਾ ਤੇ ਗਿੱਦੜ ਡਰਾਈ ਜਾਂਦਾ, ਤੂੰ ਕਾਹਦਾ ਸ਼ੇਰ? ਜਿਉਂਦਾ ਪਾਣੀ ਦੀ ਬੂੰਦ ਮੰਗਣਾ ਪਪੀਏ ਦੀ ਤਰ੍ਹਾਂ ਦਿੰਦਾ ਨਹੀਂ, ਤੇ ਮਰਨ ਲੱਗਿਆ ਸਮੁੰਦਰ ਪੈਦਾ ਕਰਦਾ, ਮੇਰੇ ਕਿਸ ਫਾਇਦੇ ਲਈ? ਅਗਲਾ ਬਚਨ ਕੀਤਾ, ਜਿਉਂਦਾ ਮੈਂ ਤਿਣਕੇ ਦਾ ਸਹਾਰਾ ਮੰਗਣਾ, ਮੈਨੂੰ ਲਹਿਰਾਂ ਤੋਂ ਬਚਾ, ਤੇ ਮਰਨ ਤੋਂ ਬਾਅਦ ਬੇੜੀਆਂ ਘੱਲ ਦੇਗਾ, ਮਰਨ ਤੋਂ ਬਾਅਦ ਤਾਂ ਮੈਂ ਆਪਣੇ ਆਪ ਹੀ ਤਰ ਜਾਣਾ, ਲਾਸ਼ ਮੇਰੀ ਆਪ ਹੀ ਤਰੇਗੀ। ਬੂੜ ਮੁਵੇ ਨੌਕਾ ਮਿਲੇ ਕਉ ਕਾਹੇ ਚੜਾਹੂੰ। ਮਨ ਚ ਆਵੇਗਾ ਵੀ ਭਗਤ ਸਦਨਾ ਜੀ ਤਾਂ ਸਿੱਧਾ ਲੜੀ ਜਾਂਦੇ ਨੇ ਰੱਬ ਨਾਲ, ਉਹਦੀ ਅਜ਼ਮਤ ਨੂੰ ਵਗਾਰਦੇ ਪਏ, ਤੂੰ ਕਾਹਦਾ? ਇਸ ਨਹੀਂ ਹੈ ਨਾ, ਤੂੰ ਕਾਹਦਾ ਸ਼ੇਰ, ਤੂੰ ਕਾਹਦਾ? ਫਿਰ ਅਖੀਰ ਤੇ ਪਿਆਰਿਓ, ਇਹੀ ਤਾਂ ਵਾਹਿਗੁਰੂ ਜੀ ਦੇ ਭਗਤ ਦੀ ਗੁਣ ਹੈ। ਉਹ ਕਹਿੰਦਾ ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨਾ ਮੋਰਾ, ਕੁਛ ਵੀ ਮੇਰਾ ਨਹੀਂ, ਮੈਂ ਵੀ ਨਹੀਂ, ਮੇਰਾ ਕਰਮ ਵੀ ਨਹੀਂ, ਕੁਛ ਵੀ ਨਹੀਂ। ਮੈਂ ਤੇਰੇ ਨਾਲ ਲੜ ਤਾਂ ਪਿਆ, ਬੋਲ ਤਾਂ ਪਿਆ। ਇੱਕ ਬੱਚਾ ਆਪਣੇ ਪਿਓ ਤੋਂ ਨਹੀਂ ਮੰਗੇਗਾ, ਕਿਹਦੇ ਤੋਂ ਮੰਗਣਾ ਹੈ? ਕਿਉਂਕਿ ਹਾਂ ਮੈਂ ਤੇਰਾ ਹੀ, ਮੇਰਾ ਕੁਛ ਵੀ ਨਹੀਂ।
ਮੈਂ ਨਹੀਂ ਕਿਛ ਹਉ ਨਹੀਂ ਕਿਛ ਆਹੇ ਨ ਮੋਰਾ, ਔਸਰ ਲੱਜਾ ਰਾਖ ਲਿਓ, ਮੇਰੀ ਪੱਤ ਰੱਖ ਲੈ ਸਦਨਾ ਜਨ ਤੋਰਾ। ਮੈਂ ਫਿਰ ਬੇਨਤੀ ਕਰਾਂਗਾ ਕਿ ਹਰ ਚੀਜ਼ ਦਾ ਇਲਾਜ ਸਿਰਫ ਉਹਦੀ ਬਖਸ਼ਿਸ਼ ਹੈ। ਮੈਂ ਤਾਂ ਇਹ 2 ਦਿਨ ਇਸ ਗੱਲ ਨੂੰ ਅਰਜ਼ ਕੀਤਾ ਹੈ, ਕੋਈ ਜ਼ਿੰਦਗੀ ਚੀਜ਼ ਉਹਦੀ ਬਖਸ਼ਿਸ਼ ਮੰਗੋ, ਇਵਨ ਕਿ ਬਿਮਾਰੀ ਵਿੱਚ ਵੀ ਬਖਸ਼ਿਸ਼ ਮੰਗੋ। ਗੁਰੂ ਸਾਹਿਬ ਦਾ ਮੈਂ ਕੱਲ ਬਚਨ ਪੜ੍ਹ ਰਿਹਾ ਸਾਂ ਫੋਨ ਵਿੱਚ, ਕਹਿੰਦੇ ਇਨਸਾਨ ਬਿਮਾਰ ਹੁੰਦਾ ਹੈ, ਵੈਦ ਹਕੀਮ ਡਾਕਟਰ ਇਕੱਠੇ ਹੁੰਦੇ ਆ, ਉਹ ਆਪਣੇ ਵੱਲੋਂ ਯਤਨ ਕਰਦੇ ਨੇ ਬੱਚੇ। ਜਿਵੇਂ ਅੱਜ ਕਹੇ ਕਈ ਵਾਰੀ ਡਾਕਟਰ ਬਿਮਾਰੀ ਨੂੰ ਦੇਖ ਕੇ ਕਹਿੰਦਾ ਹੈ ਕਿ ਮੇਰੇ ਹੋਰ ਵੀ ਸੀਨੀਅਰ ਹਨ, ਮੇਰੇ ਕੁਲੀਗ ਨੇ, ਮੈਂ ਉਹਨਾਂ ਨਾਲ ਸਲਾਹ ਕਰਕੇ ਤੁਹਾਨੂੰ ਦੱਸਾਂਗਾ। ਤੇ ਉਹ ਫਿਰ ਕਈ ਵਾਰੀ ਦੱਸਦਾ ਵੀ ਨਹੀਂ ਵੀ ਮੇਰੇ ਕੁਲੀਗ ਮੈਂ ਪੁੱਛਾਂਗਾ, ਪਰ ਉਹ ਡਾਕਟਰ ਆਪਣੇ ਸਾਥੀਆਂ ਤੋਂ ਜ਼ਰੂਰ ਸਲਾਹ ਪੁੱਛਦਾ ਵੀ ਮੇਰੇ ਕੋਲ ਇਹ ਮਰੀਜ਼ ਆਇਆ, ਆਪਾਂ ਕਿਵੇਂ ਇਹਦੀ ਟ੍ਰੀਟਮੈਂਟ ਸ਼ੁਰੂ ਕਰੀਏ। ਤੇ ਮਹਾਰਾਜ ਕਹਿੰਦੇ ਨੇ ਇੱਕ ਡਾਕਟਰ ਨਹੀਂ, ਦੋ ਨਹੀਂ, ਦੁਨੀਆ ਭਰ ਦੇ ਡਾਕਟਰ ਇਕੱਠੇ ਹੋ ਜਾਣ, ਚੇਤੇ ਰੱਖੀ ਉਹਨਾਂ ਦੀ ਅਕਲ ਤੇ ਦਵਾਈ ਤਾਂ ਕੰਮ ਕਰੇਗੀ ਜੇ ਉਹਦੀ ਕਿਰਪਾ ਹੈ ਤਾਂ। ਜੇ ਨਹੀਂ ਕਿਰਪਾ, ਡਾਕਟਰ ਵੀ ਸੋ ਸੌਰੀ ਕਹਿ ਕੇ ਵਿਚਾਰੇ ਪਿਛਾਂ ਹਟ ਜਾਂਦੇ ਨੇ, ਮੌਤ ਵੇਲੇ ਵੀ ਸੌਰੀ ਸ਼ਬਦ ਕਹਿ ਕੇ ਪਿਛਾਂ ਹਟ ਜਾਂਦੇ ਨੇ। ਸੱਚੇ ਪਾਤਸ਼ਾਹ ਕਹਿੰਦੇ ਉੱਥੇ ਵੀ ਕਿਰਪਾ। ਵੈਦਾਂ ਸੰਦਾ ਸੰਗ ਇਕੱਠਾ ਹੋਇਆ, ਵੈਦਾਂ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਹਰ ਚੀਜ਼ 'ਚ ਉਹਦੀ ਬਖਸ਼ਿਸ਼। ਇਸੇ ਕਰਕੇ ਇਕਬਾਲ ਨੇ ਕਿਹਾ ਸੀ, ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ। ਕਹਿੰਦਾ ਉਹ ਤਰਕ ਕੁਤਰਕ ਬੋਲਣ ਵਾਲੇ ਵਿਦਵਾਨਾਂ, ਤੇਰੇ ਕੋਲ ਅੱਖਰਾਂ ਦੀ ਲੜੀ ਤੇ ਤੇਰੇ ਕੋਲ ਸ਼ਬਦਾਂ ਦੀ ਸ਼ਬਦਾਵਲੀ ਲੜੀ ਤੋਂ ਬਿਨਾਂ ਕੁਝ ਵੀ ਨਹੀਂ, ਪਰ ਚੇਤੇ ਰੱਖੀ ਜਿਹੜਾ ਤੈਨੂੰ ਵਿਦਿਆ ਦਾ ਹੰਕਾਰ ਨਾਲ ਚੜ ਗਿਆ, ਤੇਰਾ ਇਲਾਜ ਵੀ ਰੱਬ ਦੀ ਬਖਸ਼ਿਸ਼ ਤੋਂ ਬਿਨਾਂ ਕੋਈ ਨਹੀਂ। ਖਿਰਦ ਕੇ ਪਾਸ ਖਬਰ ਕੇ ਸਿਵਾ ਕੁਛ ਔਰ ਨਹੀਂ, ਤੇਰਾ ਇਲਾਜ ਨਜ਼ਰ ਕੇ ਸਿਵਾ ਕੁਛ ਔਰ ਨਹੀਂ। ਉਹਦੀ ਬਖਸ਼ਿਸ਼ ਹੋ ਜਾਏ। ਪਹਿਲਾ ਸ਼ਲੋਕ ਇਹ ਸੀ ਜੀ, ਸ਼ਲੋਕ ਮਹੱਲਾ ਦੂਜਾ, ਇਹ ਕਨੇਹੀ ਦਾਤ ਆਪਸ ਤੇ ਜੋ ਪਾਈਏ। ਆਪਣੀ ਕਮਾਈ ਨਾਲ ਜਿਹੜੀ ਮਿਲੇ ਉਹ ਦਾਤ ਨਹੀਂ, ਹਰ ਚੀਜ਼ ਉਹਦੀ ਬਖਸ਼ਿਸ਼। ਸੱਚ ਇਹ ਵੇ ਗੁਰੂ ਸਾਹਿਬ ਨੇ ਤਾਂ ਸਾਡੇ ਸਰੀਰ ਦੀ ਰਚਨਾ ਤੋਂ ਲੈ ਕੇ ਮੌਤ ਤੱਕ ਜੋ ਕੁਝ ਅਸੀਂ ਖਾਣੇ ਪੀਣੇ ਹੰਢਾਉਂਦੇ ਹਾਂ, ਹਰ ਚੀਜ਼ ਨੂੰ ਦਾਤ ਨਾਲ ਹੀ ਜੋੜਿਆ। ਸਭ ਜੀਉ ਪਿੰਡ ਮੁਖ ਨੱਕ ਦੀਆ ਵਰਤਨ ਕੋ ਪਾਣੀ। ਆਪਾਂ ਇਹ ਤਾਂ ਕਹਿੰਦੇ ਮੇਰਾ ਸਰੀਰ, ਪਰ ਬਾਬਾ ਜੀ ਕਹਿੰਦੇ ਨਹੀਂ, ਇਹ ਪਿੰਡ ਵੀ ਤੇਰਾ। ਮੇਰਾ ਨੱਕ ਅਸੀਂ ਕਹਿੰਦੇ ਹਾਂ, ਬਾਬਾ ਜੀ ਤਾਂ ਕਹਿੰਦੇ ਨੱਕ ਵੀ ਤੇਰਾ। ਅਸੀਂ ਕਹਿੰਦੇ ਹਾਂ ਅੱਖਾਂ ਮੇਰੀਆਂ, ਗੁਰੂ ਸਾਹਿਬ ਕਹਿੰਦੇ ਨੇ ਅੱਖਾਂ ਵੀ ਤੇਰੀਆਂ। ਸਭ ਜੀਉ ਪਿੰਡ ਮੁਖ, ਮੇਰਾ ਮੁਖ ਨਹੀਂ ਤੇਰਾ ਦਿੱਤਾ। ਸਭ ਜੀਉ ਪਿੰਡ ਮੁਖ ਨੱਕ ਦੀਆ ਵਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ, ਕੱਪੜੇ ਵੀ ਤੇਰੇ।
ਰਸ ਅੰਨ ਭੋਗਾਣੀ, ਜਿਨੇ ਤੂੰ ਦਾਤਾਂ ਦਿੱਤੀਆਂ, ਜਿਨ ਕੰਨ ਕੀਤੇ ਅੱਖੀ ਨਾਕ। ਮੈਂ ਬੇਨਤੀ ਕਰਾਂ, ਇਹ ਤਾਂ ਅਸੀਂ ਦਾਅਵਾ ਕਰਨੇ ਆ ਨਾ, ਚਲੋ ਜ਼ਮੀਨ ਤਾਂ ਕਹਾਂਗੇ ਬਾਅਦ ਚ ਮਿਲੀ, ਅਸੀਂ ਕਹਿੰਦੇ ਸਰੀਰ ਤਾਂ ਅਸੀਂ ਲੈ ਕੇ ਆਏ, ਪਰ ਸਤਿਗੁਰੂ ਕਹਿੰਦੇ ਨਹੀਂ, ਜੋ ਤੂੰ ਮਾਂ ਦੇ ਪੇਟ ਵਿੱਚੋਂ ਲੈ ਕੇ ਆਏ ਵੀ ਰੱਬ ਦੇ ਨਾਂ ਤੇ ਲਾ ਦੇ ਕਿ ਇਹ ਅੱਖਾਂ ਕੰਨ ਪਿੰਡ ਸਾਰਾ ਸਰੀਰ ਤੇਰਾ ਹੀ ਦਿੱਤਾ ਹੈ। ਜਿਨ ਕੰਨ ਕੀਤੇ ਅੱਖੀ ਨਾਕ, ਜਿਨ ਜਿਹਵਾ ਦਿੱਤੀ ਬੋਲੇ ਦਾਤ। ਮਹਾਰਾਜ ਕਹਿੰਦੇ ਜਿੰਨੇ ਤੈਨੂੰ ਬਖਸ਼ਿਸ਼ ਦਿੱਤੀ, ਆਪਣੀ ਆਪਣੀ ਕਮਾਈ ਨਹੀਂ। ਹਾਂ, ਮੈਂ ਇੱਕ ਬੇਨਤੀ ਕਰਾਂਗਾ, ਆਪਣੀ ਕਮਾਈ ਨੂੰ ਇਸ ਪਾਸੇ ਲੈ ਜਾਈਏ ਕਿ ਕਿਰਤ ਕਰਮ ਕੇ ਵਿਛੜੇ, ਆਪਣੇ ਕਰਮਾਂ ਕਰਕੇ ਵਿਛੜੇ, ਤੇਰਾ ਕੋਈ ਦੋਸ਼ ਨਹੀਂ। ਆਪ ਕਮਾਣੇ ਵਿਛੜੀ, ਆਪਣੀ ਕਰਮ ਕਰਤੂਤ ਕਰਕੇ ਵਿਛੜ ਗਏ, ਤੂੰ ਤਾਂ ਕਿਰਪਾ ਕਰਦਾ ਰਿਹਾ। ਦੱਦੈ ਦੋਸ਼ ਨਾ ਦਿਉ ਕਿਸੇ ਦੋਸ਼ ਕਰਮਾ ਆਪਣੇ ਹੱਥ। ਜੇ ਜੋੜਨਾ ਹੈ ਤੇ ਮੈਂ ਬੇਨਤੀ ਕਰਾਂਗਾ ਔਗਣਾਂ ਨੂੰ ਆਪਣੇ ਨਾਲ ਜੋੜ ਲਈਏ। ਔਗਣ ਮੇਰੇ ਨੇ, ਗੁਣ ਸਾਰੇ ਤੇਰੇ ਨੇ, ਪਾਪ ਮੇਰੇ ਨੇ, ਪੁੰਨ ਸਾਰੇ ਤੇਰੇ ਨੇ, ਬਦੀ ਮੇਰੀ ਹੈ, ਨੇਕੀ ਤੇਰੀ ਹੈ, ਸੱਚ ਐਵੇਂ ਮਲੀਨਤਾ ਮੇਰੀ ਹੈ, ਪਵਿੱਤਰਤਾ ਤੇਰੀ ਹੈ। ਚੇਤੇ ਰੱਖਿਓ, ਇਹ ਵੀ ਰੱਬ ਲਈ ਅਰਦਾਸ ਬਣ ਜਾਏਗੀ। ਬਾਣੀ ਨੇ ਅਰਦਾਸ ਕੀ। ਹੁਣ ਅਸੀਂ ਹਜ਼ੂਰ ਦਾ ਸਵਈਆ ਪੜ੍ਹਿਆ ਆਰੰਭ ਚ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਕਿਤੇ ਬਾਣੀ ਚ ਕਿਹਾ ਵੀ ਮੈਂ ਗੁਣਾਂ ਨਾਲ ਭਰਿਆ ਪਿਆ? ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖਾਈ, ਮਾਇਆ ਮੋਹ ਭਰਮ ਪੈ ਭੂਲੇ, ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਹਮ ਮੈਲੇ ਤੁਮ ਊਜਲ ਕਰਤੇ, ਮੈਲ ਮੇਰੀ ਪਵਿੱਤਰਤਾ ਤੇਰੀ, ਨਿਰਗੁਣਤਾ ਮੇਰੀ ਸਰਬਗਤਾ ਤੇਰੀ। ਹਮ ਮੈਲੇ ਤੁਮ ਊਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਮੂਰਖ ਤੁਮ ਚਤਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮੈਂ ਫਿਰ ਅਰਜ਼ ਕਰਾਂਗਾ, ਬੰਦੇ ਦਾ ਸੁਭਾਅ ਜੇ ਇਹ ਚੰਗੀਆਂ ਚੀਜ਼ਾਂ ਆਪਣੇ ਨਾਲ ਜੋੜਦਾ ਹੈ, ਨੁਕਸਾਨ ਸਾਰਾ ਰੱਬ ਦੇ ਸਿਰ ਤੇ ਮੜ੍ਹਦਾ ਹੈ। ਰੱਬ ਨੇ ਕੀਤਾ। ਬੜੇ ਲੋਕਾਂ ਨੇ ਫਿਲਮਾਂ ਬਣਾ ਕੇ ਵੀ ਰੱਬ ਨੂੰ ਟਿੱਚਰਾਂ ਕੀਤੀਆਂ ਕਿ ਭਗਵਾਨ ਨੇ। ਮੈਂ ਕਹਿੰਦਾ ਨਹੀਂ, ਗੁਰਬਾਣੀ ਕਹਿੰਦੀ ਹੈ ਸਮਰਪਣ ਕਰਨ ਵਾਲਾ ਹਮੇਸ਼ਾ ਆਪਣੇ ਔਗਣ ਆਪਣੇ ਲੇਖੇ ਪਾਉਂਦਾ ਹੈ, ਗੁਣ ਉਹਦੀ ਬਖਸ਼ਿਸ਼ ਸਮਝਦਾ ਹੈ, ਆਪਣੀ ਨਹੀਂ। ਇਸੇ ਕਰਕੇ ਦੇਖੋ, ਆਪ ਜਦੋਂ ਪਾਠ ਕਰੋਗੇ, ਜਦੋਂ ਤੋਂ ਕੋਈ ਆਏ ਐਸੀ ਨੋਟ ਕਰ ਲਓ, ਹਜ਼ੂਰ ਦੇ ਬਚਨ ਵੀ ਨੇ ਬਾਣੀ ਚ, ਜਾਤ ਦਾਤ ਜੋਤ ਸੂਰਤ ਸਭ ਤੇਰੀ। ਅੱਜ ਮੈਂ ਪਾਠ ਕਰ ਰਿਹਾ ਸਾਂ, ਦਾਤ ਜੋਤ ਸੂਰਤ ਸਭ ਤੇਰੀ, ਸਭ ਸਿਆਣਪ ਹਉਮੈ ਮੇਰੀ। ਇਹ ਤੁਕ ਕਹਿੰਦੇ ਨੇ ਆਹ ਜਿਹੜਾ ਮੇਰਾ ਚਿਹਰਾ ਦਿਸਦਾ, ਚਮਕਦੀ ਸੂਰਤ ਵੀ ਤੇਰੀ, ਵਰਤਣ ਵਾਲੇ ਕੱਪੜੇ ਵੀ ਤੇਰੇ, ਅੰਨ ਪਾਣੀ ਸਭ ਕੁਝ ਤੇਰਾ ਹੈ ਤੇਰਾ, ਪਰ ਮੈਂ ਇੰਨਾ ਬੇਅਕਲ ਹਾਂ, ਚਤਰਾਈਆਂ ਤੇ ਹਉਮੈ ਮੈਂ ਕਰੀ ਜਾਂਦਾ, ਦਾਤਾਂ ਤੇਰੀਆਂ ਦਿੱਤੀਆਂ ਨੇ। ਹਉਮੈ ਤੇ ਸਿਆਣਪ ਮੇਰੀ ਹੈ, ਬਾਕੀ ਕੁਝ ਮੇਰਾ ਨਹੀਂ। ਇਸੇ ਕਰਕੇ ਸਤਿਗੁਰੂ ਦੀ ਬਾਣੀ 'ਚ ਜਿਤਨੇ ਔਗਣਾਂ ਨਾਲ ਭਰੇ ਸ਼ਬਦ, ਜੀਵਨ ਨਾਲ ਔਗਣਾਂ ਨਾਲ ਭਰਿਆ ਜਿੱਥੇ, ਉੱਥੇ ਮਹਾਰਾਜ ਜੀ ਨੇ ਕਿਹਾ ਨਹੀਂ, ਔਗਣ ਮੇਰੇ ਨੇ, ਗੁਣ ਤੇਰੇ ਨੇ। ਪਰ ਇੱਕ ਕਿਰਪਾ ਕੀਤੀ, ਕਹਿੰਦੇ ਮੈਂ ਇੰਨੇ ਔਗਣਾਂ ਨਾਲ ਭਰਿਆ ਵਾਂ, ਪਰ ਇੱਕ ਮੈਨੂੰ ਭਰੋਸਾ ਹੈ ਜਦੋਂ ਤੇਰੀ ਇੱਕ ਨਜ਼ਰ ਹੋ ਗਈ ਸਾਰੇ ਔਗਣ ਸੜ ਕੇ ਰਾਖ ਹੋ ਜਾਣੇ। ਇਹ ਨਜ਼ਰ ਤੇਰੀ ਬਖਸ਼ਿਸ਼ ਹੈ, ਔਗਣ ਮੇਰੀ ਕਮਾਈ ਹੈ, ਪਾਪ ਮੇਰੇ ਨੇ, ਨਿਰਮਲਤਾ ਹੀ ਤੂੰ ਦੇਣਾ ਹੈ, ਪਰ ਇਹ ਜਿਹੜੀ ਨਿਰਮਲਤਾ ਇਹ ਵੀ ਮੇਰੀ ਕਮਾਈ ਨਾਲ ਨਹੀਂ। ਇਹ ਕਨੇ ਜੀ ਦਾਤ, ਇਹ ਕਿਹੋ ਜੀ ਦਾਤ ਹੋਈ ਪਈ, ਆਪਸ ਤੇ ਜੋ ਪਾਈਏ, ਆਪਣੀ ਕਮਾਈ ਨਾਲ ਜਿਹੜੀ ਮਿਲੇ ਉਹ ਦਾਤ ਨਹੀਂ। ਮਹਾਰਾਜ ਕਹਿੰਦੇ ਨਾਨਕ ਸਾ ਕਰਮਾਤ, ਕੱਲ ਵੀ ਅਰਜ਼ ਕੀਤੀ ਸਨ, ਇਹਨੂੰ ਪਾਠ ਕਰਾਮਾਤ ਨਹੀਂ ਕਰਨਾ। ਨਾਨਕ ਸਾ ਕਰਮਾਤ ਬਖਸ਼ਿਸ਼ ਸਾਹਿਬ ਤੁਠੈ ਜੇ ਮਿਲੇ, ਜੋ ਸਾਹਿਬ ਤਰੁੱਠ ਕੇ ਦੇ ਦੇਵੇ, ਜੋ ਉਹ ਸੱਚੇ ਬਖਸ਼ਿਸ਼ ਦੇ ਘਰ ਚ ਕੇ ਦੇਵੇ। ਤੇ ਜਦੋਂ ਸਤਿਗੁਰੂ ਦਾ ਪੁਰਬ ਹੁੰਦਾ ਉਸ ਦਿਨ ਬਖਸ਼ਿਸ਼ਾਂ ਮੰਗਿਆ ਕਰੋ। ਕਦੇ ਦੇਖੋ ਜਦੋਂ ਵੱਡੇ ਦੇ ਘਰ 'ਚ ਖੁਸ਼ੀ ਹੁੰਦੀ ਹੈ ਉਦੋਂ ਫਿਰ ਦਾਤਾਂ ਵੀ ਬੜੀਆਂ ਵੱਡੀਆਂ ਮਿਲਦੀਆਂ ਹੁੰਦੀਆਂ। ਪੁਰਬ ਵਾਲੇ ਦਿਨ ਅਸੀਂ ਤਾਂ ਚਲੋ, ਮੈਂ ਪਿਛਲੇ ਦਿਨ ਹੀ ਕਿਹਾ ਸਾਡਾ ਪੁਰਬ ਤਾਂ ਖਲੋਤਾ ਲੰਗਰ ਤੇ, ਸ਼ਹਿਰ ਦੇ ਚੱਕਰ ਲਾਉਣ ਤੇ ਜਾਂ ਗੱਤਕਾ ਖੇਡਣ ਤੇ। ਇਹ ਮਾੜੀ ਗੱਲ ਨਹੀਂ, ਚੰਗੀ ਹੈ। ਪਰ ਜਿੱਦਣ ਸਤਿਗੁਰੂ ਦਾ ਪੁਰਬ ਹੁੰਦਾ, ਮੰਨ ਲਓ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਪੈ ਰਹੇ ਸਨ ਗੁਰਮੁਖ ਪਿਆਰੇ, ਕਿੰਨਾ ਟਾਈਮ ਲੱਗਣਾ? 1 ਘੰਟੇ 'ਚ ਪੂਰੇ ਗੁਰੂ ਤੇਗ ਬਹਾਦਰ ਦੀ ਬਾਣੀ ਪੜ੍ਹੀ ਜਾਣੀ, 59 ਸ਼ਬਦ ਤੇ 57 ਸ਼ਲੋਕ। ਜਿਸ ਵਕਤ ਗੁਰਦੇਵ ਸ਼ਹੀਦ ਹੋਏ ਨੇ ਤਕਰੀਬਨ 11 ਤੇ 1 ਵਜੇ ਦੇ ਦਰਮਿਆਨ, ਦੁਪਹਿਰ ਦਾ ਟਾਈਮ ਕਈ ਸੱਜਣ ਕਹਿੰਦੇ, ਉਸ ਗੱਲ ਨੂੰ ਸੀਨੇ 'ਚ ਲੈ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹਾਂਗੇ ਨਾ ਤੇ ਅਰਦਾਸ ਕਰਾਂਗੇ, ਉਸ ਦਿਨ ਦਾਤੇ ਦੀ ਕਿਰਪਾ ਵਰਤੇਗੀ। ਬਖਸ਼ਿਸ਼ ਲੈਣ ਲਈ ਅਰਦਾਸਾਂ ਕਰੀਏ। ਉਂਝ ਇੱਕ ਵਾਰ ਮੈਂ ਕਿਹਾ ਸੀ ਕਿ ਬਖਸ਼ਿਸ਼ ਵੀ ਕਰਮਾਂ ਨਾਲ ਨਹੀਂ ਮਿਲਦੀ। ਉਂਝ ਹਾਂ ਇੱਕ ਤਰੀਕਾ ਹੈ, ਜਿਹੜਾ ਬੰਦਾ ਹੁਕਮ ਸੱਤ ਕਰਕੇ ਮੰਨਣ ਲੱਗ ਪਿਆ ਨਾ, ਉਹ ਬਖਸ਼ਿਸ਼ ਦਾ ਪਾਤਰ ਬਣ ਜਾਂਦਾ। ਇਹ ਸਿਰਫ ਦੁਨਿਆਵੀ ਜਿਹੀ ਉਦਾਹਰਨ ਹੈ। ਮੰਨ ਲਓ ਮਾਪਿਆਂ ਦੇ 3-4 ਬੱਚੇ ਨੇ, ਬਾਕੀ ਜਿਹੜੇ ਨੇ ਉਹ ਸਾਰੇ ਇਹੀ ਕਹਿੰਦੇ ਪਏ ਕਦੋਂ ਇਹ ਮਰਨ, ਕਦੋਂ ਖਾਲੀ ਹੋਣ, ਸਾਨੂੰ ਹਿੱਸਾ ਮਿਲੇ। ਇਸ ਲਈ ਚੱਲਦਾ ਸਾਡੇ ਸਮਾਜ ਦਾ। ਇੱਕ ਬੱਚਾ ਹੋਵੇ, ਜੋ ਮਾਂ ਨੇ ਦੇ ਦਿੱਤਾ ਬਾਪ ਨੇ ਤਾਂ ਠੀਕ, ਨਹੀਂ ਦਿੱਤਾ ਤਾਂ ਠੀਕ, ਪਰ ਉਹ ਪੈਰਾਂ 'ਚ ਖਲੋਤਾ ਰਹਿੰਦਾ ਹਰ ਵਕਤ ਜੀ ਹਜੂਰੀ। ਚੇਤੇ ਰੱਖਿਓ, ਮਾਂ ਦੇ ਸੀਨੇ ਦੀ ਜਿੰਨੀ ਬਖਸ਼ਿਸ਼ ਉਹ ਲੈ ਜਾਏਗਾ, ਉਨੀ ਬਖਸ਼ਿਸ਼ ਉਹ ਨਹੀਂ ਲੈਣਗੇ ਜਿਹੜੇ ਉਸੇ ਢਿੱਡ 'ਚੋਂ ਜੰਮੇ ਨੇ ਪਰ ਮਾਪਿਆਂ ਦੇ ਸ਼ਰੀਕ ਬਣ ਕੇ ਬੈਠੇ ਆ। ਉਹ ਨਹੀਂ, ਇੱਕ ਮਾਲਕ ਨੌਕਰ ਉਹਦਾ ਹੈ।
ਨੌਕਰ ਤੁਹਾਡੀ ਮੰਨ ਲਓ ਦੁਕਾਨ ਤੇ ਕੰਮ ਕਰਦਾ, ਇੰਨਾ ਇਮਾਨਦਾਰ ਏ, ਤੁਹਾਡੇ ਬੱਚਿਆਂ ਤੋਂ ਵੱਧ ਵਫਾਦਾਰੀ ਕਰਦਾ ਹੈ। ਆਪਣੀ ਆਤਮਾ ਨੂੰ ਪੁੱਛ ਕੇ ਦੇਖੋ, ਜਿੱਦਣ ਉਹਦੇ ਤੇ ਦੁੱਖ ਸੁੱਖ ਆਏਗਾ ਤੁਸੀਂ ਤਨਖਾਹ ਨਹੀਂ ਵੇਖੋਗੇ, ਇੱਕੋ ਗੱਲ ਕਹੇਗੇ, ਇਹਨੂੰ ਬਚਾਉਣਾ ਹੈ, ਮੇਰੇ ਬੱਚਿਆਂ ਤੋਂ ਵੀ ਵੱਧ ਪਿਆਰਾ। ਉਹ ਕਿਰਪਾ ਲੈ ਗਿਆ ਨਾ। ਯਾਦ ਰੱਖੋ, ਇੱਕ ਤਰੀਕਾ ਜੇ ਹੁਕਮ ਮੰਨਣ ਦਾ, ਚੰਗਾ ਹੋਵੇ ਮੰਦਾ ਹੋਵੇ, ਦੁੱਖ ਹੋਵੇ ਸੁੱਖ ਹੋਵੇ, ਮਾਨ ਹੋਵੇ ਅਪਮਾਨ ਹੋਵੇ, ਜੋ ਵੀ ਹੋਵੇ, ਉਹਦਾ ਹੁਕਮ ਮੰਨਿਆ ਸ਼ੁਰੂ। ਜਿਹੜਾ ਬੱਚਾ ਮਾਪਿਆਂ ਦਾ ਹੁਕਮ ਮੰਨਦਾ ਹੈ ਉਹ ਕਿਰਪਾ ਲੈ ਜਾਂਦਾ ਹੈ ਮਾਂ-ਬਾਪ ਦੀ। ਜਿਹੜਾ ਮਾਲਕ ਦਾ ਹੁਕਮ ਮੰਨਦਾ ਹੈ, ਚੇਤੇ ਰੱਖੋ, ਨੌਕਰ ਮਾਲਕ ਦੀ ਕਿਰਪਾ ਲੈ ਜਾਂਦਾ ਹੈ। ਜਿਹੜਾ ਸਤਿਗੁਰੂ ਦਾ ਹੁਕਮ ਮੰਨਦਾ ਹੈ, ਸੱਚ ਇਹ ਗੁਰੂ ਦੀ ਕਿਰਪਾ ਲੈ ਜਾਂਦਾ।